ਹਾਂਜੀ, ਤੇ ਆਪਾਂ ਬਣਾਉਣ ਡਏ ਆਂ ਜੀ ਗੁੜ ਵਾਲੇ ਚੌਲ। ਤੇ ਮੈਂ ਗੁੜ ਜਿਹੜਾ ਉਹ ਰਿੰਨ੍ਹ ਲਿਆ ਸੀ ਪਹਿਲਾਂ ਹੀ, ਤੇ ਹੁਣ ਮੈਂ ਗੁੜ ਪਾਣੀ ਜਿਹੜਾ ਇਹ ਮਿਣ ਕੇ ਪਾਉਂਗੀ ਚੌਲਾਂ ਦਾ, ਕਿਉਂਕਿ ਡੇਢ ਗਲਾਸੀ ਚੌਲਾਂ ਦੀ ਬਣਾਈ ਆ ਤੇ ਢਾਈ ਕੁ ਪਾਉਂਗੀ, ਠੀਕ ਹੈ। ਤੇ ਇਹ ਹੁਣ ਬਣਨ ਲੱਗੇ ਆ ਜੀ ਗੁੜ ਵਾਲੇ ਚੌਲ। ਇੱਧਰ ਵਿਖਾ, ਵਿੱਚ ਮਟੀਰੀਅਲ ਪਾਇਆ ਜਿਹੜਾ, ਠੀਕ ਹੈ। ਤੇ ਚੱਲ ਠੀਕ ਹੈ, ਮੈਂ ਗੈਸ ਬੰਦ ਕਰ ਦਿੱਤਾ ਕਿਉਂਕਿ ਚੌਲ ਅਜੇ ਕਰਨੇ, ਮੈਂ ਤੜਕਾ ਤੁੜਕਾ ਲਾ ਕੇ ਬਣਾਵਾਂ। ਚੱਲ ਬਾਅਦ 'ਚ ਜਦੋਂ ਬਣ ਗਏ ਉਦੋਂ ਵਿਖਾਵਾਂਗੀ, ਠੀਕ ਹੈ। ਆਪਣੇ ਚੌਲ ਗਏ ਜੇ ਬਣ ਤੇ ਚੌਲ ਬਹੁਤ ਵਧੀਆ ਬਣੇ ਆ। ਖਾਣ ਨੂੰ ਵੀ ਮੈਂ ਥੋੜ੍ਹਾ ਜਿਹਾ ਟੇਸਟ ਕਰਕੇ ਵੇਖਿਆ, ਸਵਾਦ ਆ ਚੌਲ। ਤੇ ਚਲੋ ਤੁਹਾਨੂੰ ਦਈਏ। ਆਹ ਵੇਖੋ, ਇਹ 'ਚ ਖਾਣੇ ਆ ਵੇਲੇ ਦਾ ਕੰਮ ਕਰਦਾ, ਹਰੇ ਟਰੇ 'ਚ ਖਾਣੇ। ਕਿਉਂ ਫੜ ਕੇ ਭਾਂਡੇ ਆ, ਭਾਂਡੇ ਕਿਤੇ ਸਾਡੇ ਦੇ ਛਾਨਣਾ ਭਰਿਆ ਪਿਆ ਭਾਂਡਿਆਂ ਨਾਲ। ਕੀ ਗੱਲ? ਓਏ, ਰੁਕ ਜਾ, ਰੁਕ ਜਾ, ਰੁਕ ਜਾ। ਚੱਲ ਠੀਕ ਹੈ, ਮੈਂ ਤੁਹਾਨੂੰ ਖਵਾਵਾਂ ਹੁਣ। ਹਾਂ, ਟਰੇ ਆਈ। ਤੇ ਮੈਂ ਬਣਾਉਂਦੀ ਪਈ ਹਾਂ ਜੀ ਸਬਜ਼ੀ। ਸਬਜ਼ੀ ਅੱਜ ਬਣਾਵਾਂਗੇ ਜੀ ਇਹ ਵਾਲੀ ਨਿਊਟਰੀ। ਤੇ ਨਿਊਟਰੀ ਆਪਾਂ ਬਣਾਵਾਂਗੇ ਗ੍ਰਾਈਂਡ ਕਰਕੇ ਇਹ ਵਾਲੀ ਮਸ਼ੀਨ ਦੇ ਵਿੱਚ। ਤੜਕਾ ਪਹਿਲਾਂ ਮੈਂ ਭੁੰਨ ਲਵਾਂ। ਤੇ ਪਿਆਜ਼ ਆਪਣਾ ਰੈੱਡ ਹੋ ਗਿਆ ਆ, ਮਸਾਲੇ ਮਸੂਲੇ ਮੈਂ ਪਾ ਦਿੱਤੇ ਸੀ ਤੇ ਰੈੱਡ ਹੋਣਾ ਸ਼ੁਰੂ ਹੋ ਗਿਆ ਵਾ। ਇਹਦੇ ਵਿੱਚ ਪਾਵਾਂਗੇ ਹੁਣ ਅਸੀਂ ਟਮਾਟਰ, ਬਰੀਕ ਕੱਟਿਆ ਹੋਇਆ ਟਮਾਟਰ ਪਾਉਂਗੀ। ਟਮਾਟਰ ਤੋਂ ਬਾਅਦ ਪਾਉਂਗੀ ਇਹਦੇ ਵਿੱਚ ਮਿਰਚੀ ਤੇ ਅਦਰਕ ਗ੍ਰਾਈਂਡ ਕੀਤੀ ਹੋਈ। ਤੇ ਆਪਾਂ ਬਣਾਵਾਂਗੇ ਅੱਜ ਫਾਈਵ ਸਟਾਰ, ਕਿਉਂਕਿ ਮੇਰੇ ਬੱਚੇ, ਜਦੋਂ ਮੈਂ ਸਬਜ਼ੀ ਬਣਾਉਂਦੀ ਨਾ ਇਹਨੂੰ ਗ੍ਰਾਈਂਡ ਕਰਕੇ, ਤੇ Tashleen ਕਹਿੰਦੀ ਫਾਈਵ ਸਟਾਰ, ਇਹਨੂੰ ਫਾਈਵ ਸਟਾਰ ਸਬਜ਼ੀ ਕਹਿੰਦੀ ਆ। ਤੇ ਹੁਣ ਮੈਂ ਪਾਉਂਗੀ ਇਹ ਵਾਲਾ ਮਸਾਲਾ ਇਹਦੇ ਵਿੱਚ, ਥੋੜ੍ਹਾ ਜਿਹਾ ਇਹਨੂੰ ਟਮਾਟਰ ਨੂੰ ਕਰਕੇ, ਤੇ ਇਹਦੇ ਵਿੱਚ ਆਪਾਂ ਪਾ ਦਈਏ ਹੁਣ ਇਹ ਵਾਲੀ ਸਬਜ਼ੀ। ਤੇ ਇਸ ਤੋਂ ਬਾਅਦ ਫਿਰ ਬਣਾਵਾਂਗੀ ਮੈਂ ਫੁਲਕੇ। ਤੇ ਫੁਲਕੇ ਬਣਾ ਕੇ ਫਿਰ ਤੁਹਾਨੂੰ ਦੱਸਾਂਗੀ ਸਬਜ਼ੀ ਕਿੱਦਾਂ ਦੀ ਬਣੀ। ਤੇ ਇਹ ਸਾਡੀ Tashleen ਦੀ ਅੱਜ ਫੇਵਰਟ ਸਬਜ਼ੀ ਬਣਨ ਦੀ ਆ। ਤੇ ਕਿੱਦਾਂ? ਕੀ ਖਾਂਦੇ ਪਏ? ਬਣ ਲੱਗੀ ਹੁਣ ਸਬਜ਼ੀ। ਠੀਕ ਹੈ। कैसे, कितनी खुशी?
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਚਲੋ ਠੀਕ, ਖਾ ਲਓ ਮੂੰਗਫਲੀ, ਫਿਰ ਮੈਂ ਬਸ ਬਣਾ ਕੇ ਖਾਣਾ ਤੁਹਾਨੂੰ ਦੱਸਦੀ ਹਾਂ। ਚੱਲਣ ਡਈ ਆ ਨਾ? ਤੇ ਹਾਂਜੀ ਗਾਇਸ, ਜਿੱਦਾਂ ਤੁਹਾਨੂੰ ਦੱਸਿਆ ਮੈਂ ਸਬਜ਼ੀ ਬਣਾਈ ਆ, ਤੇ ਸਬਜ਼ੀ ਵੇਖੋ, ਇਹ ਏਦਾਂ ਦੀ ਜ਼ਿਆਦਾ ਪਸੰਦ ਕਰਦੇ ਸਬਜ਼ੀ। ਇਹਨੂੰ ਕੀ ਕਹਿੰਦੇ ਤੁਸੀਂ? ਕੀ ਕਹਿੰਦੇ ਜੀ ਇਹਨੂੰ?
Five star.
ਇਹਨੂੰ ਆਂਹਦੇ ਫਾਈਵ ਸਟਾਰ ਸਬਜ਼ੀ। ਤੇ ਇਹਨਾਂ ਨੇ ਸਬਜ਼ੀ ਲੇਟ ਹੋ ਗਈ ਤੇ ਪਹਿਲਾਂ ਹੀ ਫੁਲਕੇ ਇਹਨਾਂ ਨੇ ਖਾ ਲਏ ਆ ਉਹਦੇ ਨਾਲ, ਸਬਜ਼ੀ ਨਾਲ। ਤੇ ਹੁਣ ਆਂਹਦੇ, "ਮੰਮਾ ਇੱਕ ਰੋਟੀ ਦੇ।" ਤੇ ਵੱਜ ਗਏ ਜੇ 10। ਕਹਿੰਦੇ, "ਮੰਮਾ ਇੱਕ ਰੋਟੀ ਲਾਹ ਕੇ ਦੇ ਸਾਨੂੰ।" ਤੇ ਮੈਂ ਤਿੰਨਾਂ ਭੈਣ ਭਰਾਵਾਂ ਨੂੰ ਇੱਕ ਵੱਡੀ ਰੋਟੀ ਲਾਹ ਕੇ ਦਿੱਤੀ, ਤਿੰਨਾਂ ਦੀ ਇੱਕ ਰੋਟੀ, ਠੀਕ ਹੈ। ਇਹ ਹੁਣ ਪੂਰੇ ਤਵੇ ਜਿੰਨੀ ਰੋਟੀ ਜੇ, ਵੇਖ ਲਓ, ਕਿਉਂਕਿ ਰੋਟੀ ਇਹਨਾਂ ਨੇ ਖਾ ਲਈ, ਰੱਜ ਕੇ ਰੋਟੀ ਖਾਧੀ ਤਿੰਨਾਂ ਭੈਣ ਭਰਾਵਾਂ। ਰੱਜ ਕੇ ਖਾਧੀ ਨਾ ਰੋਟੀ ਤੁਸੀਂ? ਤੇ ਹੁਣ ਮੈਂ ਸਬਜ਼ੀ ਬਣਾਈ ਸੀ ਤੇ ਕਹਿੰਦੇ, "ਮੰਮਾ, ਹੁਣ ਸਾਨੂੰ ਇਹਦੇ ਨਾਲ ਵੀ ਟੇਸਟ ਕਰਾਓ ਥੋੜ੍ਹੀ ਥੋੜ੍ਹੀ ਰੋਟੀ।" ਤੇ ਮੈਂ ਕਿਹਾ, "ਥੋੜ੍ਹੀ ਥੋੜ੍ਹੀ ਕਿੱਦਾਂ ਕਰਨਾ?" ਮੈਂ ਫਿਰ ਇੱਕੋ ਹੀ ਵੱਡੀ ਲਾਹੀ ਆ ਤੇ ਉਹੀ ਤੁਹਾਨੂੰ ਟੇਸਟ ਕਰਾਉਂਗੀ ਹੁਣ ਤਿੰਨਾਂ ਭੈਣ ਭਰਾਵਾਂ ਨੂੰ। ਤੇ ਚਲੋ ਠੀਕ ਹੈ, ਇੱਥੇ ਹੁਣ ਆਪਾਂ ਵੀਡੀਓ ਨੂੰ ਕਰਦੇ ਆਂ ਐਂਡ। ਤੇ ਮੇਰੇ ਵੱਲੋਂ ਸਾਰਿਆਂ ਨੂੰ ਗੁੱਡ ਨਾਈਟ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਜਿਵੇਂ ਸਾਡੇ ਚੈਨਲ ਨੂੰ ਪਹਿਲਾਂ ਪਿਆਰ ਦਿੰਦੇ, ਪਲੀਜ਼ ਓਦਾਂ ਸਾਡੇ ਚੈਨਲ ਨੂੰ ਪਿਆਰ ਦੇਵੋ। ਤੇ ਮਿਲਦੇ ਆ ਕੱਲ੍ਹ ਦੇ ਨਵੇਂ ਵਲੌਗ ਦੇ ਨਾਲ। ਠੀਕ ਹੈ, ਕਿੱਧਰ?
ਤੇ ਇਹ ਮੁੰਡਾ ਅੱਜ ਬਣਾਉਣ ਡਿਆ, ਅੱਜ ਬਣਾਉਣ ਡਿਆ ਮੇਰਾ ਮੁੰਡਾ ਵੀਡੀਓ। ਤੇ ਪਤਾ ਨਹੀਂ ਕਿੱਦਾਂ ਦੀ, ਮੈਂ ਕਦੀ ਮੇਰਾ ਸਿਰ ਆਉਂਦਾ, ਕਦੀ ਮੇਰਾ ਮੂੰਹ ਆਉਂਦਾ ਵਾ। ਤੇ ਇਹ ਹੁਣ ਜਿੱਦਾਂ ਦਾ ਵੀ ਹੋਊਗਾ, ਵੀਡੀਓ ਲਾਸਟ ਵਾਲੀ ਪ੍ਰਵਾਨ ਕਰਿਓ ਤੇ ਗੁੱਡ ਨਾਈਟ ਸਾਰਿਆਂ ਨੂੰ। ਚਲੋ ਕਰੋ ਸਟਾਪ।